ਸਤਿ ਸ਼੍ਰੀ ਅਕਾਲ। ਤਾਂ ਅੱਜ ਬਹੁਤ ਦੇਰ ਬਾਅਦ ਫੇਰ ਸਮਾਂ ਮਿਲਿਆ ਕਿ ਆਪਾਂ ਗਣਿਤ ਵਿਸ਼ੇ ਦੇ ਨਾਲ ਜੁੜੀਆਂ ਹੋਈਆਂ ਗੱਲਾਂ, ਗੁੱਝੇ ਭੇਤ, ਉਹਨਾਂ ਨੂੰ ਸਾਂਝਾ ਕਰੀਏ ਤੁਹਾਡੇ ਨਾਲ। ਤੇ ਅੱਜ ਫਿਰ ਮੈਂ ਇੱਕ ਨਵਾਂ ਤੁਹਾਡੇ ਕੋਲ ਤਕਨੀਕ ਲੈ ਕੇ ਆ ਰਿਹਾ, ਨਵਾਂ ਤਰੀਕਾ ਲੈ ਕੇ ਆ ਰਿਹਾ, ਜੋ ਕਿ ਸਾਰਿਆਂ ਲਈ ਲਾਹੇਵੰਦ ਹੋਊਗਾ। ਤੁਸੀਂ ਬਹੁਤ ਪਿਆਰ ਦਿੰਦੇ ਹੋ ਵੀਡੀਓਜ਼ ਨੂੰ, ਬਹੁਤ ਬਹੁਤ ਧੰਨਵਾਦ। ਤੇ ਆਓ ਹੁਣ ਆਪਾਂ ਗੱਲ ਕਰੀਏ ਵੀ ਜੇ ਆਪਾਂ ਕੋਈ ਵੀ ਨੰਬਰ ਹੈ ਜਿਹੜਾ, ਮੰਨ ਲਓ ਤਿੰਨ ਸੌ ਚਾਰ ਹੈ ਤੇ ਇੱਧਰ ਛੇ ਸੌ ਪੰਜ ਹੈ, ਇਸ ਨੂੰ ਗੁਣਾ ਕਰਨਾ ਹੈ। ਇਹ ਹੁਣ ਕੰਸੈਪਟ ਕਿਸ ਤੇ ਲੱਗ ਰਿਹਾ? ਜਿਸ ਦੇ ਵਿੱਚ ਜ਼ੀਰੋ ਆ ਜਾਏ। ਨੰਬਰ ਕੋਈ ਵੀ ਹੋ ਸਕਦਾ, ਨੰਬਰ ਇਹ ਵੀ ਹੋ ਸਕਦਾ ਇੱਕ ਸੌ ਸੱਤ ਗੁਣਾ ਤਿੰਨ ਸੌ ਪੰਜ। ਬਸ ਗੱਲ ਕੀ ਹੈ ਕਿ ਵਿੱਚ ਗੁਣਾ ਹੋਣੀ ਚਾਹੀਦੀ ਹੈ, ਵਿੱਚ ਜ਼ੀਰੋ ਹੋਣੀ ਚਾਹੀਦੀ ਹੈ ਤੇ ਗੁਣਾ ਹੋਣੀ ਚਾਹੀਦੀ। ਇਸ ਨੂੰ ਕਰਨ ਦੇ ਲਈ ਸਾਡੇ ਕੋਲ ਤਰੀਕਾ ਕੀ ਹੈ? ਉਹੀ ਅਸੀਂ ਪਹਿਲਾਂ ਵਾਲਾ ਤਰੀਕਾ ਜਿਹੜਾ ਹੈਗਾ, ਤਿੰਨ ਸੌ ਚਾਰ ਨੂੰ ਛੇ ਸੌ ਪੰਜ ਨਾਲ ਜਦੋਂ ਅਸੀਂ ਕਰਦੇ ਹਾਂ ਤਾਂ ਪੰਜ ਚੌਕਾ ਵੀਹ ਤੇ ਪੰਜ ਤੀਏ ਪੰਦਰਾਂ, ਫਿਰ ਲਗਾਉਂਦੇ ਇੱਕ ਕਾਟੀ, ਫਿਰ ਜ਼ੀਰੋ ਦੀ ਵਾਰੀ ਆ ਜਾਂਦੀ ਹੈ, ਫਿਰ ਦੋ ਕਾਟੀਆਂ ਲੱਗਦੀਆਂ ਤੇ ਫਿਰ ਛੇ ਚੌਕਾ ਚੌਵੀ ਤੇ ਛੇ ਤੀਏ ਅਠਾਰਾਂ, ਤੇ ਫਿਰ ਅਸੀਂ ਇਸ ਨੂੰ ਜੋੜ ਲੈਂਦੇ ਹਾਂ ਤੇ ਇਹ ਸਾਡੇ ਕੋਲ ਆ ਜਾਂਦਾ ਜਵਾਬ। ਤਾਂ ਹੁਣ ਆਓ ਤੁਹਾਨੂੰ ਇਸੇ ਦਾ ਹੀ ਆਪਾਂ ਇੱਕ ਸੌਖਾ ਤਰੀਕਾ ਕਿਵੇਂ ਫਟਾਫਟ ਹੋ ਜਾਣੀ ਹੈ ਇਸ ਦੀ ਗੁਣਾ। ਦੇਖੋ ਕਿਸ ਤਰ੍ਹਾਂ, ਤਿੰਨ ਨੂੰ ਛੇ ਨਾਲ ਕਰੋ, ਤਿੰਨ ਛਿਕੇ ਅਠਾਰਾਂ, ਪੰਜ ਨੂੰ ਚਾਰ ਨਾਲ ਕਰ ਦਿਓ, ਪੰਜ ਚੌਕਾ ਵੀਹ। ਦੇਖੋ ਮਿਲ ਗਿਆ ਨਾ ਅਠਾਰਾਂ ਤੇ ਵੀਹ। ਹਾਂ, ਹੁਣ ਅਗਲਾ ਸਟੈਪ ਕੀ ਹੈ? ਇਹਨਾਂ ਦੋਨਾਂ ਨੂੰ ਗੁਣਾ ਕਰਨਾ, ਛੇ ਚੌਕੇ ਚੌਵੀ ਤੇ ਤਿੰਨ ਪੰਜੇ ਪੰਦਰਾਂ, ਫਿਰ ਇਹਨਾਂ ਦੋਨਾਂ ਨੂੰ ਜੋੜ ਲੈਣਾ ਤੇ ਇਸ ਨੂੰ ਵਿੱਚ ਲਿਖ ਦੇਣਾ। ਲਓ ਜੀ, ਕਰੋ ਚੈੱਕ, ਆ ਜਵਾਬ ਤੇ ਆ ਜਵਾਬ। ਹੁਣ ਦੇਖੋ ਤਰੀਕਾ ਇਹ ਵੀ ਉਹੀ ਹੈ, ਜਵਾਬ ਉਹੀ ਆਣਾ, ਲੇਕਿਨ ਇਹ ਹੈ ਮੈਥਮੈਟਿਕਸ ਦੇ ਗੁੱਝੇ ਭੇਦ। ਤਾਂ ਹੁਣ ਦੇਖੋ ਇੱਕ ਹੋਰ ਆਪਾਂ ਕਰਕੇ ਦੇਖਦੇ ਹਾਂ ਇਸੇ ਦੇ ਨਾਲ ਹੀ, ਤਾਂ ਕਿ ਹੋਰ ਚੰਗੀ ਤਰ੍ਹਾਂ ਸਾਨੂੰ ਸਮਝ ਆ ਜਾਏ। ਹਾਂ ਮਹਿਤਾਬ ਸਿੰਘ, ਤੂੰ ਬੋਲ ਦੇ ਬੇਟਾ, ਨੰਬਰ ਕੋਈ ਵੀ ਜ਼ੀਰੋ ਹੋਵੇ ਵਿੱਚ।
ਪੰਜ ਸੌ ਨੌ।
ਪੰਜ ਸੌ ਨੌ ਨੂੰ ਕਿਹਦੇ ਨਾਲ ਗੁਣਾ ਕਰਾਂ?
ਛੇ ਸੌ ਅੱਠ।
ਛੇ ਸੌ ਅੱਠ ਦੇ ਨਾਲ, ਸ਼ਾਬਾਸ਼। ਤਾਂ ਸਭ ਤੋਂ ਪਹਿਲਾ ਸਟੈਪ ਕੀ ਹੈ? ਪੰਜ ਛਿਕੇ ਤੀਹ, ਨੌ ਅੱਠੇ ਬਹੱਤਰ, ਫਿਰ ਨੌ ਛਿਕੇ ਚੁਰੰਜਾ ਤੇ ਅੱਠ ਪੰਜੇ ਚਾਲੀ। ਇਹ ਦੋਹਾਂ ਨੂੰ ਜੋੜ ਦੇਣਾ, ਚੁਰਾਨਵੇਂ, ਚੁਰਾਨਵੇਂ ਨੂੰ ਵਿੱਚ ਲਿਖ ਦੇਣਾ। ਇਹ ਆ ਗਿਆ ਸਾਡੇ ਕੋਲ ਜਵਾਬ। ਹੁਣ ਇਸ ਨੂੰ ਚੈੱਕ ਕਰਨ ਦੇ ਲਈ ਜਾਂ ਕੈਲਕੂਲੇਟਰ ਨੂੰ ਵਰਤ ਲਓ ਜਾਂ ਫਿਰ ਇਸ ਤਰ੍ਹਾਂ ਕਰ ਲਓ ਤੁਸੀਂ, ਅੱਠ ਨੌ ਬਹੱਤਰ, ਅੱਠ ਪੰਜ ਚਾਲੀ, ਇੱਕ ਲੱਗੀ ਕਾਟੀ, ਤਿੰਨ ਆਈਆਂ ਜ਼ੀਰੋਆਂ, ਫਿਰ ਦੋ ਕਾਟੀਆਂ ਤੇ ਫਿਰ ਛੇ ਨਾਮ ਚੁਰੰਜਾ ਤੇ ਛੇ ਪੰਜ ਤੀਹ, ਦੋ ਸੱਤ ਚਾਰ ਨੌ ਜ਼ੀਰੋ ਤੇ ਤੀਹ। ਲਓ ਜੀ, ਕਰੋ ਮੈਚ।
ਗੱਲ ਉੱਥੇ ਹੀ ਹੈ, ਜਵਾਬ ਇਸੇ ਤਰੀਕੇ ਦੇ ਨਾਲ ਹੀ ਆਇਆ, ਪਰ ਉਸ ਨੂੰ ਸੌਖੇ ਤਰੀਕੇ ਦੇ ਨਾਲ ਦੱਸਣ ਦੇ ਲਈ ਤੁਹਾਨੂੰ ਇਹ ਕਰਤਾ ਹੋਇਆ। ਦੇਖੋ, ਇੱਥੇ ਬਹੱਤਰ ਆਇਆ, ਬਹੱਤਰ ਆ ਗਿਆ, ਇਹਨਾਂ ਦਾ ਤੀਹ ਆਇਆ, ਇੱਧਰਲਾ ਤੀਹ ਆ ਗਿਆ, ਤੇ ਵਿਚਲੇ ਜੁੜੇ ਹੀ ਹੈ ਨਾ। ਗੱਲ ਤਾਂ ਉੱਥੇ ਹੀ ਹੈ, ਪਰ ਉਸ ਨੂੰ ਕਰਨ ਦਾ ਢੰਗ ਹੈ ਜਿਹੜਾ ਉਹ ਸੁਖਾਲਾ ਕੀਤਾ ਗਿਆ। ਆ ਰਿਹਾ ਨਾ ਮਜ਼ਾ? ਜੀ ਕਰਦਾ ਵੀ ਇੱਕ ਹੋਰ ਕਰੀਏ, ਹੈ ਨਾ? ਲਓ ਆ ਜਾਓ। ਛੇ ਸੌ ਸੱਤ ਨੂੰ ਸੱਤ ਸੌ ਛੇ ਨਾਲ ਕਰਦੇ। ਲਓ, ਹੁਣ ਤੁਸੀਂ ਕਰਨਾ। ਹਾਂਜੀ, ਛੇ ਸੱਤ ਬਿਆਲੀ, ਸੱਤ ਛੇ ਬਿਆਲੀ, ਸੱਤ ਸੱਤ ਉਣੰਜਾ, ਛਿਕਮ ਛਿਕਮ ਛੱਤੀ, ਛੱਤੀ ਤੇ ਉਣੰਜਾ ਜੋੜ ਲਓ, ਨੌਂ ਛੇ ਪੰਦਰਾਂ, ਚਾਰ ਤਿੰਨ ਸੱਤ ਇੱਕ ਅੱਠ, ਪਚਾਸੀ ਨੂੰ ਵਿੱਚ ਲਿਖ ਦਿਓ। ਲਓ ਜੀ, ਇਹ ਆ ਗਿਆ ਜਵਾਬ। ਪਰ ਜਿਵੇਂ ਜਿਵੇਂ ਤੁਸੀਂ ਪ੍ਰੈਕਟਿਸ ਕਰਦੇ ਜਾਓਗੇ, ਉਵੇਂ ਉਵੇਂ ਤੁਹਾਡੀ ਸਪੀਡ ਵੱਧਦੀ ਜਾਣੀ ਹੈ, ਫਿਰ ਤੁਸੀਂ ਜ਼ਬਾਨੀ ਵੀ ਕਰਨ ਲੱਗ ਜਾਓਗੇ। ਤੋ ਇਹ ਹੈ ਤਰੀਕੇ ਮੈਥਮੈਟਿਕਸ ਦੇ। ਜਦੋਂ ਇਹ ਆ ਗਏ ਸਾਨੂੰ, ਤਾਂ ਅਸੀਂ ਸੌਖੇ ਢੰਗ ਨਾਲ ਹੀ ਸਾਰਾ ਕੁਝ ਕਰ ਸਕਦੇ ਹਾਂ। ਤੇ ਮਿਲਦੇ ਹਾਂ ਇੱਕ ਹੋਰ ਇਹੋ ਜਿਹੀ ਵੀਡੀਓ ਦੇ ਨਾਲ ਫਿਰ ਦੁਬਾਰਾ।